ਬੀਤੇ ਦਿਨੀ delhi ਦੇ ਵਿੱਚ BJP 'ਚ ਕੁਝ ਸਿੱਖ ਵਿਅਕਤੀ ਸ਼ਾਮਲ ਹੁੰਦੇ ਆ ਔਰ ਕਿਸ ਤਰੀਕੇ ਦੇ ਨਾਲ ਬਾਅਦ ਦੇ ਵਿੱਚ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਬਿਆਨ ਆਉਂਦਾ ਹੈ, ਉਹ ਕਹਿੰਦੇ ਆ ਕਿ BJP ਸਿੱਖ ਵਿਰੋਧੀ ਹੈ। ਤਾਂ ਇਸ ਤੇ ਹਰਜੀਤ ਸਿੰਘ ਗਰੇਵਾਲ ਦਾ ਕੀ ਕਹਿਣਾ ਹੈ, ਗੱਲਬਾਤ ਕਰਦੇ ਹਾਂ। ਗਰੇਵਾਲ ਸਾਹਿਬ, ਕਿਸ ਤਰੀਕੇ ਦਾ ਬਿਆਨ ਲੱਗਿਆ ਔਰ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰਕੇ ਵੀ ਜਾਣਕਾਰੀ ਦਿੱਤੀ ਹੈ?
ਬੜੀ ਮੰਦਭਾਗੀ ਗੱਲ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ ਬਹੁਤ ਸਤਿਕਾਰ ਹੁੰਦਾ ਤੇ ਕੌਮ ਨੂੰ ਦਿਸ਼ਾ ਵੀ ਦੇਣੀ ਹੁੰਦੀ ਹੈ ਇਹਨਾਂ ਲੋਕਾਂ ਨੇ ਔਰ ਕੌਮ ਪ੍ਰੇਰਣਾ ਵੀ ਲੈਂਦੀ ਆ। ਤੇ ਮੈਂ ਤਾਂ ਇਹ ਸਮਝਦਾ ਬੜੀ ਮੰਦਭਾਗੀ ਗੱਲ ਆ ਕਿ ਇਹ ਇਸ ਤਰ੍ਹਾਂ ਦਾ ਜਿਹੜਾ ਬਿਆਨਬਾਜ਼ੀ ਕਰਦੇ ਆ। ਇਸ ਦੇਸ਼ ਦਾ ਪ੍ਰਧਾਨ ਮੰਤਰੀ ਵੀ ਸਿੱਖ ਰਿਹਾ, ਰਾਸ਼ਟਰਪਤੀ ਵੀ ਸਿੱਖ ਰਿਹਾ। ਜੋ ਮੋਦੀ ਜੀ ਨੇ ਸਿੱਖਾਂ ਲਈ ਕੀਤਾ, ਅੱਜ ਤੱਕ ਕਿਸੇ ਨੇ ਨਹੀਂ ਕੀਤਾ, ਔਰ ਜੋ punjab ਲਈ ਵੀ ਕੀਤਾ। ਤੇ ਇਹ ਜਿਹੜੇ ਆ, ਜਿਹੜੀ congress ਨੇ ਨਸਲਕੁਸ਼ੀ ਕੀਤੀ ਆ, ਉਹਦੇ ਜਿਹੜੇ ਸਿੱਖ ਬੈਠੇ ਆ ਉਹਨਾਂ ਤੱਕ ਕਦੇ ਕੁਐਸਚਨ ਨਹੀਂ ਉਠਾਉਂਦੇ, ਸਵਾਲ ਨਹੀਂ ਉਠਾਉਂਦੇ। ਔਰ ਜਿਹੜੇ BJP 'ਚ ਨੇ ਉਹਨਾਂ ਦੇ ਸਵਾਲ ਉਠਾਉਂਦੇ ਆ। BJP 'ਚ ਤਾਂ ਆਉਣਗੇ ਲੋਕ।
ਕਿਉਂ ਗਰੇਵਾਲ ਸਾਹਿਬ, ਕਿਉਂ ਇਹਦਾ ਕਾਰਨ ਕੀ ਲੱਗਦਾ ਤੁਹਾਨੂੰ, ਕਿਉਂ ਇਹ ਸਾਰਾ ਕੁਝ ਹੋ ਰਿਹਾ ਹੈ? ਕਿਉਂਕਿ ਜਿਵੇਂ ਤੁਹਾਨੂੰ ਕਿਹਾ ਵੀ BJP ਤੇ ਹੀ ਸਵਾਲ ਉਠਾਉਂਦੇ ਆ, ਫਿਰ ਚਾਹੇ
ਸਾਨੂੰ ਨੌਕਰ ਬਣਾ ਕੇ ਰੱਖਣਾ ਚਾਹੁੰਦੇ ਆ, ਸਾਨੂੰ ਚਾਹੁੰਦੇ ਆ ਕਿ ਅਸੀਂ ਇਹਨਾਂ ਨਾਲ ਸਮਝੌਤਾ ਡਰ ਕੇ ਕਰਦੇ ਹੀ ਕਰ ਲਈਏ। ਹੁਣ ਤਾਂ ਇਹ ਸਾਡੇ ਉਸ ਤੇ ਰਹਿਣਗੇ ਰਹਿਮੋ ਕਰਮ ਤੇ, ਅਸੀਂ ਇਹਨਾਂ ਦੇ ਰਹਿਮੋ ਕਰਮ ਤੇ ਨਹੀਂ ਰਹਿੰਦੇ। ਹਾਂ,
ਇਹ ਗਰੇਵਾਲ ਸਾਹਿਬ, ਜੇਕਰ ਮੰਨ ਲਈਏ ਗੱਠਜੋੜ ਹੁੰਦਾ ਸੀ, ਪਹਿਲਾਂ ਵੀ ਗੱਠਜੋੜ ਰਿਹਾ, ਉਦੋਂ ਕੋਈ ਇਸ ਤਰੀਕੇ ਦੀ ਸਟੇਟਮੈਂਟਸ ਬਹੁਤੀਆਂ ਨਹੀਂ ਆਈਆਂ ਸੀਗੀਆਂ, ਹੁਣ ਗੱਠਜੋੜ ਨਾ ਹੋਣ ਕਾਰਨ ਵੀ ਕੋਈ ਇਹਦਾ ਰੀਜ਼ਨ ਬਣਿਆ?
ਉਹ ਨਹੀਂ ਬਈ, ਉਹ ਸਟੇਟਮੈਂਟਸ ਇਸ ਤਰ੍ਹਾਂ ਦੀਆਂ ਦਿੰਦੇ ਆ ਤੇ ਮੈਂ ਸਮਝਦਾ ਤਦ ਬੋਲਣਾ ਪਿਆ ਮਜਬੂਰੀ 'ਚ, ਨਹੀਂ ਤਾਂ ਮੈਂ ਵੀ ਨਹੀਂ ਸੀ ਬੋਲਣਾ। ਠੀਕ ਹੈ ਨਾ? ਇਹ ਕੜਵਾਹਟ ਫੈਲਾਉਣ ਵਾਲੀਆਂ ਗੱਲਾਂ ਕਰਦੇ ਆ ਸਮਾਜ 'ਚ। ਕਿਉਂ ਨਾ ਹੁਣ ਸਿੱਖ BJP 'ਚ ਆਉਣਗੇ? ਇਹ ਸਿੱਖੀ ਦਾ ਸਰਟੀਫਿਕੇਟ ਧਾਮੀ ਨੇ ਦੇਣਾ ਜਾਂ ਸਿੱਖੀ ਦਾ ਸਰਟੀਫਿਕੇਟ ਸੁਖਬੀਰ ਬਾਦਲ ਤੋਂ ਲਵਾਂਗੇ, ਜਿਹੜਾ ਖੁਦ ਹੀ ਸਿੱਖ ਨਹੀਂ ਹੈ। ਪੂਰੇ ਪੂਰੇ ਸਿੱਖੀ ਭੇਸ 'ਚ ਹੈਗਾ, ਕਦੇ ਦਾੜ੍ਹੀ ਬੰਨ੍ਹ ਲੈਂਦਾ, ਕਦੇ ਖੋਲ੍ਹ ਲੈਂਦਾ, ਇਹ ਕੋਈ ਗੱਲ ਆ? ਤੇ
ਔਰ ਇਸ ਤੇ ਜੇਕਰ ਗੱਲ ਕਰੀਏ ਤਾਂ ਹੁਣ ਤੁਸੀਂ ਇੱਕ ਗੱਲ ਵੀ ਕਹੀ ਵੀ ਸਾਰਾ ਕੁਝ ਸੁਖਬੀਰ ਬਾਦਲ ਹੀ ਕਰਾ ਰਿਹਾ ਧਾਮੀ ਤੋਂ, ਔਰ ਜਿਹੜੀ SGPC ਹੈ ਖੁਦ ਇੱਕ ਸਰਵਉੱਚ ਸੰਸਥਾ ਹੈਗੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਫਿਰ ਅਜਿਹੀਆਂ ਚੀਜ਼ਾਂ ਕਿਉਂ ਨੇ? ਕਿਉਂਕਿ ਤੁਸੀਂ ਹੁਣ ਬਿਆਨ ਦਿੱਤਾ ਵੀ ਜੇਕਰ ਧਾਮੀ ਜਿਹੜਾ ਸਹੀ ਤਰੀਕੇ ਨਾਲ ਕੰਮ ਕਰਦਾ ਤਾਂ ਅੱਜ ਕੱਲ੍ਹ IPS IAS ਜਿਹੜੇ ਅਫਸਰ ਸੀਗੇ ਉਹਨਾਂ ਦੀ ਗਿਣਤੀ punjab ਦੇ ਵਿੱਚੋਂ ਜ਼ਿਆਦਾ ਹੁੰਦੀ।
ਬਈ ਇਹ ਸ਼੍ਰੋਮਣੀ ਕਮੇਟੀ ਦਾ ਕੰਮ ਆ ਸਿੱਖਿਆ ਦੇਣਾ, ਕੁਆਲਿਟੀ ਐਜੂਕੇਸ਼ਨ ਦੇਣਾ ਸਿੱਖ ਬੱਚਿਆਂ ਨੂੰ ਔਰ ਉਹਨਾਂ ਨੂੰ ਤਿਆਰੀ ਕਰਵਾਉਣਾ। ਇਹਨਾਂ ਨੇ ਕਰਵਾਈ ਕਦੇ? ਕੁਛ ਵੀ ਨਹੀਂ ਕੀਤਾ। ਕਿੰਨੇ ਇਹਨਾਂ ਨੇ IAS IPS ਨੇ ਕੱਢੇ ਆ? ਸਾਡੇ ਸੰਘ ਦੀ ਸੰਸਥਾ ਚੱਲਦੀ ਜਿਹਦਾ ਵਿਰੋਧ ਕਰਦੇ ਰਹਿੰਦੇ ਆ ਤੇ ਸੰਕਲਪ ਦੇ ਨਾਂ ਨਾਲ, ਉਹਨਾਂ ਨੇ ਕਿੰਨੇ IAS IPS ਕੱਢੇ ਆ? punjab ਚੋਂ ਕਿੰਨੇ ਕੱਢੇ ਆ? ਕੰਪੀਟੀਸ਼ਨ 'ਚ ਕਿੰਨੇ ਆਏ ਆ? ਇਹਨਾਂ ਨੇ ਉਹ ਉਪਰਾਲਾ ਕਰਨਾ ਸੀ, ਕਿਉਂ ਨਹੀਂ ਕੀਤਾ? ਧਾਮੀ ਦੋਸ਼ੀ ਆ, ਇਹਦੀ SGPC ਦੋਸ਼ੀ ਆ। ਇਹ ਤਾਂ ਸੁਖਬੀਰ ਬਾਦਲ ਦੇ ਪਾਲਣ ਪੋਸ਼ਣ ਕਰਨ ਤੇ ਇੱਕ ਪਰਿਵਾਰ ਦਾ ਲੱਗੇ ਰਹਿੰਦੇ ਆ, ਇਹ ਨਹੀਂ ਚੱਲਦਾ।
ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਗੱਲ ਹੁੰਦੀ ਹੈ ਜਦੋਂ, ਉਦੋਂ ਗੱਲ ਉੱਠੀ ਹੈ ਪਿਛਲੇ ਲੰਮੇ ਸਮੇਂ ਤੋਂ, ਜਾਂਚ ਦੀ ਵੀ ਗੱਲ ਉੱਠੀ, ਕਮੇਟੀ ਵੀ ਬਣੀ, ਪਰ ਬਾਅਦ ਦੇ ਵਿੱਚ ਫਿਰ ਇਹ ਗੱਲ ਨੱਪੀ ਗਈ। ਤੁਸੀਂ ਜ਼ਿਕਰ ਕੀਤਾ ਵੀ ਦੋਸ਼ੀ ਇਹੀ ਨੇ ਉਹਨਾਂ ਦੇ ਕਤਲ ਕਰਵਾਉਣ ਵਾਲੇ, ਇਹਨਾਂ ਨੇ ਕਿਉਂ ਨਹੀਂ ਸਜ਼ਾ ਦਵਾਈ, CM ਸੀ, ਡਿਪਟੀ CM ਸੀ।
ਦੇਖੋ, ਇਹ ਕਹਿੰਦੇ ਪੰਥਕ ਸਰਕਾਰ ਆ, ਸਿੱਖਾਂ ਦੇ ਪੋਪ ਦੇ ਟੁਕੜੇ ਕਰ ਦਿੱਤੇ ਜਾਣ, ਹੈਂ, ਤੇ ਤੁਸੀਂ ਉਸ ਦਾ ਆ ਕੇ ਜਾਂਚ ਵੀ ਨਾ ਕਰਾਓ, ਦੋਸ਼ੀਆਂ ਨੂੰ ਸਜ਼ਾ ਨਾ ਦਿਓ। ਮੈਂ ਇਹਨਾਂ ਨਾਲ ਦਾ ਵਾਅਦਾ ਕਰਦਾ, BJP ਦੀ ਸਰਕਾਰ punjab 'ਚ ਆਊਗੀ, ਅਸੀਂ ਉਹਦੀ ਜਾਂਚ ਕਰਾ ਕੇ ਦੋਸ਼ੀਆਂ ਨੂੰ ਸਜ਼ਾ ਜ਼ਰੂਰ ਦੇਵਾਂਗੇ, ਸਾਹਮਣੇ ਲਿਆਵਾਂਗੇ ਸਮਾਜ ਦੇ। ਪੰਥਕ ਸਰਕਾਰ ਇਹ ਹੋਈ ਜਾਂ ਅਸੀਂ ਹੋਏ?
ਇੱਕ ਤੁਹਾਡਾ ਵੱਡਾ ਬਿਆਨ ਹੋਰ ਸੀ ਵੀ ਜੇਕਰ ਧਾਮੀ ਸਹੀ ਤਰੀਕੇ ਨਾਲ ਕੰਮ ਨਹੀਂ ਕੀਤਾ ਤਾਂ ਮਜਬੂਰਨ ਸਾਨੂੰ ਚੋਣ ਲੜਨੀ ਪਵੇਗੀ।
ਤੇ ਉਹ ਤਾਂ ਫਿਰ ਹੈ ਹੀ ਆ। ਫਿਰ ਜਿਹੜੇ ਸਿੱਖ ਨੇ, ਜਿਹੜੇ ਧਰਮ ਨੂੰ ਠੀਕ ਮੰਨਦੇ ਨੇ, ਜਿਹੜੇ ਉਹਦਾ ਸਤਿਕਾਰ ਸਨਮਾਨ ਵਧਾਉਣਗੇ, ਉਹ ਲੋਕ ਅੱਗੇ ਆਉਣਗੇ, ਫਿਰ ਜ਼ਰੂਰ ਆਉਣੇ ਚਾਹੀਦੇ।
congress ਨੇ ਅੱਜ ਇੱਕ ਨਵੀਂ ਲਿਸਟ ਜਾਰੀ ਕਰਤੀ ਹੈ, ਤੁਹਾਡੇ ਪੁਰਾਣੇ ਸਾਥੀ ਲੁਧਿਆਣਾ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਕਿ congress ਦੇ ਪ੍ਰਧਾਨ, ਉਹਨਾਂ ਨੂੰ ਟਿਕਟ ਦੇ ਦਿੱਤੀ ਹੈ ਲੁਧਿਆਣੇ ਤੋਂ। ਕੀ ਲੱਗਦਾ ਰਵਨੀਤ ਸਿੰਘ ਬਿੱਟੂ ਦੇ ਆਹਮਣੇ ਸਾਹਮਣੇ?
congress 'ਚ ਲੀਡਰਸ਼ਿਪ ਕ੍ਰਾਈਸਿਸ ਆ। ਵਿਜੇ ਇੰਦਰ ਸਿੰਗਲਾ ਨੇ ਆਪਣੇ ਇਲਾਕੇ ਦੀ ਸੇਵਾ ਨਹੀਂ ਕੀਤੀ ਤੇ ਉਹ ਚੋਣ ਹਰਾਇਆ ਉੱਥੋਂ ਦੇ ਲੋਕਾਂ ਨੇ, ਉਹਨੂੰ ਚੱਕ ਕੇ ਅਨੰਦਪੁਰ ਸਾਹਿਬ ਭੇਜਤਾ। ਅਨੰਦਪੁਰ ਸਾਹਿਬ ਦੇ ਵਰਕਰਾਂ ਦਾ ਅਪਮਾਨ ਆ। ਲੁਧਿਆਣਾ 'ਚ ਰਾਜਾ ਵੜਿੰਗ ਕਿੱਥੇ ਆ? ਆਪਦੇ ਹਲਕੇ ਦੀ ਪੂਰੀ ਸੇਵਾ ਕਰ ਲਈ ਉਹਨੇ? ਇਹ ਉਹ ਲੁਧਿਆਣਾ ਦੇ congress ਦੇ ਵਰਕਰਾਂ ਦਾ ਅਪਮਾਨ ਨਹੀਂ ਹੈ?
ਤੁਹਾਨੂੰ ਕੀ ਲੱਗਦਾ ਹੁਣ ਜਿੱਤ ਸਕਣਗੇ ਉੱਥੋਂ ਕਿ ਨਹੀਂ ਰਾਜਾ ਵੜਿੰਗ?
ਸੀਟ ਅਸੀਂ ਜਿੱਤਾਂਗੇ ਹਰ ਹਾਲਤ 'ਚ, ਭਾਰਤੀ ਜਨਤਾ ਪਾਰਟੀ ਜਿੱਤੇਗੀ, ਕਮਲ ਦਾ ਨਿਸ਼ਾਨ ਜਿੱਤੇਗਾ।
ਇੱਕ ਮੇਰਾ ਆਖਰੀ ਸਵਾਲ ਹੈ ਗਰੇਵਾਲ ਸਾਹਿਬ, ਜਿਸ ਤਰੀਕੇ ਨਾਲ ਲੁਧਿਆਣਾ ਦੇ ਵਿੱਚ FIR ਦਰਜ ਹੋਈ ਹੈ, ਰਾਘਵ ਚੱਡਾ ਦਾ ਜਿਹੜਾ ਬਿਆਨ ਸੀ ਉਹਦੇ ਖਿਲਾਫ ਹੋਈ ਹੈ, ਯੂਟਿਊਬਰ ਚੈਨਲ ਦਾ ਸੀਗਾ, ਤਾਂ ਕਿਵੇਂ ਦੇਖਦੇ ਹੋ ਸਾਰੇ ਨੂੰ?
ਇੱਦਾਂ ਰਾਘਵ ਚੱਡਾ ਜਿਹੜਾ ਜੀ, ਉਹ ਨਵਾਬ ਆ punjab ਦਾ, ਕੇਜਰੀਵਾਲ ਦਾ ਨਿਯੁਕਤ ਕੀਤਾ ਹੋਇਆ। ਉਹ ਆਉਂਦਾ, ਇੱਥੋਂ ਲੁੱਟ ਮਾਰ ਕਰਕੇ ਚਲਾ ਜਾਂਦਾ, ਹੁਣ ਤਾਂ ਇੰਗਲੈਂਡ ਬੈਠਾ ਡਰਦਾ। ਤੇ ਰਾਘਵ ਚੱਡਾ ਦੇ ਲਈ ਜੇ ਕੋਈ ਸੱਚੀ ਗੱਲ ਕਹਿਤੀ, ਮੈਂ ਵੀ ਕਹਿਣਾ ਜੋ ਉਹਨੇ ਕਿਹਾ, ਮੇਰੇ ਤੇ ਵੀ ਮੁਕੱਦਮਾ ਦਰਜ ਕਰ ਦਿਓ ਫਿਰ, ਠੀਕ ਹੈ ਨਾ ਗੱਲ? ਬੱਚਾ ਬੱਚਾ ਕਹੂਗਾ punjab ਦਾ ਭਗਵੰਤ ਮਾਨ, ਬੱਚਾ ਬੱਚਾ ਕਹੂ ਕਿ ਤੁਸੀਂ ਚੋਰ ਹੋ, ਮੈਂ ਕਹਿਣਾ।
ਇੱਕ ਤੁਹਾਡਾ ਹੋਰ ਬਿਆਨ ਤੁਸੀਂ ਕਿਹਾ ਵੀ ਉਹਨਾਂ ਨੇ ਇੰਗਲੈਂਡ ਦੇ ਵਿੱਚ ਹੋਟਲ ਖੜੇ ਕਰ ਲਏ, ਲੇਕਿਨ ਉਹ ਤਾਂ ਕਹਿੰਦੇ ਮੈਂ ਇਲਾਜ ਕਰਾਉਣ ਦੇ ਲਈ ਗਿਆ ਅੱਖ ਦਾ।
ਕੋਈ ਇਲਾਜ ਲੂਜ ਨਹੀਂ ਹੈ। ਫਿਲਮਾਂ 'ਚ ਪੈਸੇ ਲਾਏ ਆ, ਉੱਥੇ 5 ਸਟਾਰ ਹੋਟਲ ਖਰੀਦਿਆ। ਲਿਆ ਦਿਆਂਗੇ ਕਾਗਜ਼ ਪੱਤਰ ਜਿੱਦਣ ਜ਼ਿਆਦਾ ਤੰਗ ਕਰੂਗਾ।
ਚਰਚਾ ਇਹ ਵੀ ਹੈ ਵੀ ਤੁਸੀਂ BJP 'ਚ ਲਿਆ ਰਹੇ ਹੋ ਰਾਘਵ ਚੱਡਾ ਨੂੰ।
ਉਹ ਆ ਜਾਵੇ ਵਧੀਆ, ਮੈਂ ਕਿਸੇ ਨੂੰ ਨਹੀਂ ਰੋਕਦਾ। ਮੋਦੀ ਜੀ ਨੂੰ ਲੀਡਰ ਮੰਨਦਾ ਹੋਵੇ, ਸਾਡੀ ਵਿਚਾਰਧਾਰਾ ਨੂੰ ਮੰਨਦਾ ਹੋਵੇ, ਆ ਜੇ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦੇ ਦੇ ਉੱਪਰ ਗੱਲਬਾਤ ਹੋਈ ਹੈ ਹਰਜੀਤ ਸਿੰਘ ਗਰੇਵਾਲ ਹੋਰਾਂ ਦੇ ਨਾਲ, ਔਰ ਵੱਡਾ ਬਿਆਨ ਇਹ ਵੀ ਹੈ ਕਿ ਜੇਕਰ SGPC ਸੰਸਥਾ ਨੇ ਆਪਣਾ ਕੰਮ ਸਹੀ ਤਰੀਕੇ ਦੇ ਨਾਲ ਨਹੀਂ ਕੀਤਾ ਤਾਂ ਉਹ BJP ਜਿਹੜੀ ਹੈਗੀ ਹੈ ਉਹ ਆਪਣੇ ਨੁਮਾਇੰਦਿਆਂ ਤੋਂ SGPC ਦੀ ਚੋਣ ਵੀ ਲੜਾ ਸਕਦੀ ਹੈ, ਔਰ ਨਾਲ ਦੀ ਨਾਲ ਇੱਕ ਪਰਿਵਾਰ ਦਾ ਜਿਹੜਾ ਹਾਲਾਤ ਸੁਧਾਰਨ ਤੇ ਤੁਰੇ ਹੋਏ ਹੈ, SGPC ਦੇ ਮੁਲਾਜ਼ਮਾਂ ਨੂੰ ਬੰਦ ਕਰ ਦਿੱਤਾ ਜਾਵੇ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, Dainik Savera TV, Chandigarh.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।